ਐਸੋਸੀਏਸ਼ਨ ਕਪੂਰਥਲਾ ਵੱਲੋਂ ਕਪੂਰਥਲਾ ਵਿਖੇ 1 ਅਕਤੂਬਰ ਨੂੰ ਅਨਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਗਈ। ਆਰਟੀ ਐਸੋਸੀਏਸ਼ਨ ਕਪੂਰਥਲਾ ਵੱਲੋਂ ਨਵੀਂ ਦਾਣਾ ਮੰਡੀ ਕਪੂਰਥਲਾ ਵਿਖੇ 1 ਅਕਤੂਬਰ ਨੂੰ ਅਨਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਗਈ। ਇਸ ਮੌਕੇ ਆਰਟੀ ਐਸੋਸੀਏਸ਼ਨ ਦਾ ਲੇਬਰ ਯੂਨੀਅਨ ਨੇ ਵੀ ਸਮਰਥਨ ਦਿੱਤਾ। ਜ਼ਿਕਰਯੋਗ ਹੈ ਕਿ ਪੰਜਾਬ ਭਰ ਦੀਆਂ ਮੰਡੀਆਂ 'ਚ ਅੱਜ ਤੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਿਸ ਨਾਲ ਮੰਡੀਆਂ 'ਚ ਚੋਨਾ ਨਹੀਂ ਖਰੀਦਿਆ ਗਿਆ।

ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਸੁਰਿੰਦਰ ਕੁਮਾਰ ਰਾਜੀ ਪ੍ਰਧਾਨ ਮੰਡੀ ਆਰਟੀਐਸ ਕੰਪਿਊਟਰ ਠੀਕ ਹੈ ਜੀ ਪ੍ਰਧਾਨ ਜੀ ਅੱਜ ਤੁਸੀਂ ਧਰਨੇ ਤੇ ਬੈਠੇ ਹੋ ਕੀ ਕਾਰਨ ਆ ਧਰਨੇ ਤੇ ਬੈਠਣ ਦਾ ਕਾਰਨ ਇਹ ਹੈ ਜੀ ਸਰਕਾਰ ਨੇ ਸਾਡੀ ਦામੀ ਯਾਰੀ ਆ 2019 ਤੋਂ 46 ਪਰ ਵੀ ਪ੍ਰਤੀ ਕਾਊਂਟਰ ਕਰ ਦਿੱਤੀ ਆ ਜਦ ਕਿ 2.5% ਮਦਦਪਕ ਸਾਡੀ ਆ ਦામੀ ਯਾਰੀ ਆ ਉਹ ਤਕਰੀਬਨ 12 ਰੁਪਏ 12 ਪੈਸੇ ਘਟਾ ਹੈ ਅੱਜ ਦੇ ਹਿਸਾਬ ਨਾਲ ਠੀਕ ਹੈ ਜੀ ਤੇ ਹੋਰ ਕੀ ਤੁਹਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਾਂ ਤੁਹਾਡੀਆਂ ਹੋਰ ਕਾਫੀ ਪਰੇਸ਼ਾਨੀਆਂ ਆਈਆਂ ਜਿਹੜੀਆਂ ਇੱਕ ਤੇ দাম ਇਹਦਾ ਹਾਈਪ੍ਰਡ ਕੀਤੀ ਜਾਵੇ ਦੂਜੀ ਆ ਕਿ ਰਜ਼ਾਈ ਦੀ ਰੇਬਰੇਟ ਵਧਾਉਣ ਸੰਬੰਧੀ ਆ ਕਿ ਰੇਬਰੇਟ ਵਧਾਇਆ ਜਾਵੇ ਇੱਕ ਮੁੱਗੇ ਜਿਹੜੀ ਆ ਉਹ 23 ਗੰਟਾਂ ਨੇ ਔਰ ਦਿੱਤੀ ਜਿਹੜੇ ਮੰਡੀ ਦੇ ਚਲੋ ਜਿਸਦਾ ਮਾਹੌਲ ਸਿਆਵਾ ਤੇ ਚੌਥੀ ਆ ਆਈਪੀਐਫ ਤੇ ਐਫਸੀਆ ਨੇ 20 ਕਰੋੜ ਰੁਪਏ ਲਗਭਗ ਸਾੜਾ ਦੇਨਦਾਰਾ ਉਹਦੇ ਨਹੀਂ ਰਹੀ ਤੇ ਬਾਕੀ ਮੌਕਚਰ ਮੀਟਰ ਇਹਨਾਂ ਨੇ ਮੌਕਚਰ ਕੱਟ ਲਾਇਆ ਸਾਨੂੰ ਕਣਕ ਦੇ ਉੱਤੇ ਪੀਰੇ ਸਾਹਿਬ ਛੋਟਾ ਸੀ ਚਾਉਂਦੇ ਆ ਸਾਡੇ ਕੋਲ ਸ਼ਾਰਟੇ ਨਾਲ ਕੱਟੀ ਜਾਵੇ ਸਾਨੂੰ ਵਾਪਸ ਕੀਤੀ ਜਾ ਪਰਧਾਨ ਜੀ ਦੇਖਣ ਚਾਹ ਰਹੇ ਅੱਜ ਆੜਤੀਆਂ ਨਾਲਾ ਤੁਹਾਡੇ ਨਾਲ ਮਜ਼ਦੂਰ ਵਰਗੀ ਬੈਠਾ ਵਾ ਇਹ ਕਿਉਂ ਸਾਧ ਦੇ ਰਹੇ ਤੁਹਾਡਾ ਇਹਨਾਂ ਦੇ ਜਿਹੜੇ ਲੇਬਰੇਟ ਹੈ ਲੋਡਿੰਗ ਦਾ ਬਹੁਤ ਘੱਟ ਹੈ ਜੀ 1 ਰੁਪਿਆ 94 ਪੈਸੇ ਆ ਜਦ ਕਿ 3 ਰੁਪਿਆ 30 ਪੈਸੇ ਅਨਲੋਡਿੰਗ ਰੇਟ ਹੈ ਇਹਨਾਂ ਦਾ ਠੀਕ ਹੈ ਜੀ ਉਹਨਾਂ ਜਿਹੜੇ ਅਨਲੋਡ ਕਰ ਰਿਹਾ ਗਦਾਮਾਂ ਚ ਉਹਨਾਂ ਨੂੰ ਵਾਧੇ ਰੇਟ ਮਿਲਦਾ ਇਹਨਾਂ ਨੂੰ ਘੱਟ ਰੇਟ ਮਿਲਦਾ ਅੱਜ ਤੁਸੀਂ ਫਸਲਾਂ ਦੀ ਖਰੀਦੋ ਕੋਟ ਬੰਦ ਕੀਤੀ ਹੈ ਤੇ ਜ਼ਿਮੀਂਦਾਰਾਂ ਨੂੰ ਦਿੱਕਤ ਨਹੀਂ ਆਏਗੀ ਨਹੀਂ ਜ਼ਿਮੀਂਦਾਰ ਭਰਾ ਸਾਡੇ ਨਾਲ ਸਹਿਮਤ ਆ ਕਿਉਂਕਿ ਇੱਕ ਗਵਰਨਮੈਂਟ ਕੋ ਝੋਨੇ ਦੀ ਸਟੋਰੇਜ ਵਾ ਟੌਲਰੀ ਸਟੋਰੇਜ ਵਾਸਤੇ ਜਗ੍ਹਾ ਨਹੀਂ ਗਈ ਇਸ ਕਰਕੇ ਇਹਦੇ ਸ਼ਰਦਾਂ ਵਾਲੇ ਆ ਉਹ ਝੋਨਾ ਲੋਨ ਤਿਆਰ ਨਹੀਂ ਅੱਜ ਪਹਿਲੀ ਤਰੀਕ ਤੋਂ ਤੁਸੀਂ ਧੰਨਾ ਦਿੱਤਾ ਹੜਤਾਲ ਕੀਤੀ ਹੈ ਤੇ ਕਿੰਨੇ ਦਿਨ ਤੱਕ ਚੱਲੂਗੀ ਇਹ ਅਨੁਮਤੇ ਸਮੇਂ ਲਈ ਹੈ ਜੀ ਜਦੋਂ ਸਰਕਾਰ ਸਾਡੀ ਮੰਗਾਂ ਮੰਨੇਗੀ ਫਿਰ ਅਸੀਂ ਇਹਨੂੰ ਹੋ ਲੰਘ ਠੀਕ ਜੀ ਸਰ ਕੀ ਨਾਇ ਤੁਹਾਡਾ ਮੇਰਾ ਨਾਮ ਹਮਕਰ ਕਾਲਿਆ ਜੀ ਪ੍ਰਕਸ਼ਕਤਰ ਆਰਟੀ ਐਸੋਸੀਏਸ਼ਨ ਕਪੂਟਲਾ ਕਾਲਿਆ ਸਾਹਿਬ ਅੱਜ ਸਾਰੇ ਆੜ ਦੀ ਵੀਰ ਤੇ ਮਜ਼ਦੂਰ ਵਰਗ ਇਕੱਠੇ ਹੋ ਕੇ ਤੁਸੀਂ ਹੜਤਾਲ ਕਰ ਰਹੇ ਹੋ ਧਰਨਾ ਦੇ ਰਹੇ ਹੋ ਮੰਡੀ ਵਿੱਚ ਕੀ ਕਾਰਨ ਹੋਇਆ ਕਾਰਨ ਦੇਖੋ ਜੀ ਇਹ 4 ਸਾਲ ਹੋ ਗਏ ਸਰਕਾਰ ਨੇ ਜਿਹੜੀ ਸਾਡੀ ਆਰਥਿਕਤਾ ਫ੍ਰੀਜ਼ ਕਰਤੀ ਆ ਇਹ ਕਿਦਾਂ ਹੋ ਸਕਦਾ ਵੀ ਕੋਈ ਵੀ ਕਿਸੇ ਦੀ ਇਨਕਮ ਫ੍ਰੀਜ਼ ਕਰਦੀ ਹੈ ਮਹਿੰਗਾਈ ਦਾ ਜਮਾਨਾ ਵਾ ਸਾਡੇ ਬੱਚਿਆਂ ਬੱਚਿਆਂ ਦੀ ਰੋਟੀ ਰੋਜੀ ਦਾ ਸਵਾਲ ਹੈਗਾ ਵਾ ਤੇ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਵਾ ਸਰਕਾਰ ਨੂੰ ਬਾਰ ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਉਹਨਾਂ ਤੇ ਜੂਨ ਹੀ ਸਿਰਕਦੀ ਇਹ ਤੁਹਾਡਾ ਧਰਨਾ ਜਿਹੜਾ ਰੋਸ਼ ਆ ਪੰਜਾਬ ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ ਦੋਨਾਂ ਤੇ ਜੀ ਸੈਂਟਰ ਸਰਕਾਰ ਤੇ ਵੀ ਤੇ ਪੰਜਾਬ ਸਰਕਾਰ ਤੇ ਕਿਉਂਕਿ ਮਾਨ ਸਾਹਿਬ ਪਹਿਲਾਂ ਜਦੋਂ ਕਿੰਨੇ ਦੱਸੇ ਵੀ ਆਰਤੀਆਂ ਦਾ ਤੇ ਜ਼ਿੰਮੇਵਾਰ ਨੋ ਮਾਸਟਰ ਰਿਸ਼ਤਾ ਉਹ ਮੀਸ਼ਾ ਸਾਡੀ ਪੱਖ ਦੀ ਗੱਲ ਕਰਦਾ ਸੀ ਪਰ ਜਦੋਂ ਦੇ ਮੁੱਖ ਮੰਤਰੀ ਬਣੇ ਆ ਕੋਈ ਸਾਡੀ ਸੁਣਵਾਈ ਨਹੀਂ ਕਰਦੇ ਉਹਨਾਂ ਨੇ ਸਾਡੇ ਪੱਖ ਦੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ ਪਰ ਪੰਜਾਬ ਸਰਕਾਰ ਦਾ ਕਹਿਣਾ ਕਿ ਉਹ ਕਿਸਾਨਾਂ ਦੀ ਹਤੱਛੀ ਆ ਆਰਤ ਜਿਹੜੀ ਹਤੱਛੀ ਆ ਕਿ ਤੁਹਾਡੇ ਨਾਲ ਕਿਉਂ ਧੱਕਾ ਹੋ ਰਿਹਾ ਹੈ ਆਰਤੀਆਂ ਨਾਲ ਦੇਖੋ ਜੀ ਇਹ ਸਭ ਦਿਖਾਵੇ ਦੀਆਂ ਗੱਲਾਂ ਵਾਂ ਹੁਣ ਇਲੈਕਸ਼ਨ ਆ ਰਹੀ ਆ ਇਲੈਕਸ਼ਨਦਾਰ ਕੇ ਦਬਾਅ ਆ ਰਹੇ ਸਾਡੇ ਪੰਜਾਬ ਪ੍ਰਧਾਨ ਦੇ ਉੱਪਰ ਵੀ ਵੀ ਤੁਸੀਂ ਹੜਤਾਲ ਖੋਲੋ ਪਰ ਮਸਲਾ ਜਿਹੜਾ ਸਾਡੇ ਇਹੀ ਜਿਹੜੀਆਂ ਮੰਗਾਂ ਹੈਗੀਆਂ ਇੱਕ ਤਾਂ ਦੇਖੋ ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਆ ਘੱਟੋ ਘੱਟ 25% ਮਜ਼ਦੂਰੀ ਵਧਣੀ ਚਾਹੀਦੀ ਆ ਜਿੱਦਾਂ ਮਹਿੰਗਾਈ ਹਰਿਆਣੇ ਦੇ ਤਰਜ਼ ਦੇ ਉੱਪਰ ਸਾਡੀ ਆਰਧ ਵਧਣੀ ਚਾਹੀਦੀ ਆ ਤੇ ਹੋਰ ਵੀ ਸਾਡਾ ਏਪੀ ਵਗੈਰਾ ਈਪੀ ਫੰਡ ਜਿਹੜਾ 50 ਲੱਖ ਰੁਪਏ ਰੱਖਿਆ ਸਰਕਾਰ ਨੇ ਦੱਬਿਆ ਹੋਇਆ ਉਹ ਵੀ ਵਾਪਸੀ ਹੋਣੀ ਚਾਹੀਦੀ ਆ ਹੋਰ ਕਈ ਛੋਟੀਆਂ-ਛੋਟੀਆਂ ਮੰਗਾਵਾਂ ਜਿਹੜੀਆਂ ਹੈਗੀਆਂ ਸਾਡੀਆਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ ਮੈਸੇਜ ਦੇਖੋ ਜੀ ਉਹ ਪੈਲ ਦੇ ਆਧਾਰ ਤੇ ਉੱਪਰ ਸਾਡੀ ਆਰਧ ਦਾ ਮਸਲਾ ਹੱਲ ਕਰੇ ਲੇਬਰ ਦਾ ਡੇਟ ਇੱਕ ਗੱਲ ਹੋਰ ਆ ਵੀ ਉਹਨਾਂ ਨੇ ਰਾਈ ਸੈਸ਼ਨ ਜਿਹੜੇ ਹੈ ਛੇਦਰਾਲੇ ਨੇ ਵੱਡੀ ਜਿਹੜੀ ਪ੍ਰੋਬਲਮ ਆ ਫੇਰ ਤੱਕ ਚੋਰ ਜਿਹੜੇ ਗਦਾਮਾਂ ਚ ਪਏ ਆ ਸਰਕਾਰ ਦਾ ਪੰਜਾਬ ਵਾਲ ਬਿਲਕੁਲ ਧਿਆਨ ਨਹੀਂ ਕਿਉਂਕਿ ਜੇ ਉਹ ਚੋਰ ਨਹੀਂ ਚੱਕੇ ਜਾਂਦੇ ਤੇ ਛੇਦਰਾਲੇ ਨੇ ਵੀ ਥੋਨਾ ਨਹੀਂ ਚੱਕਣਾ ਜਿਹਦਾ ਕਰਕੇ ਫੇਰ ਪ੍ਰੋਬਲਮ ਉੱਥੇ ਦੇ ਉੱਤੇ ਖੜੀ ਰਹਿਣੀ ਆ ਇਹ ਸਾਰੀਆਂ ਜਿਹੜੀਆਂ ਮੰਗਾਂ ਆ ਉਹ ਮੰਨੀਆਂ ਪੈਣੀਆਂ ਸਰਕਾਰ ਨੂੰ ਜਿੰਨੀ ਦੇਰ ਨਹੀਂ ਮੰਗਦੀ ਮੰਨਦੀ ਓਨੀ ਦੇਰ ਅੰਨ ਮਿੱਥੇ ਸਮੇਂ ਦੀ ਹੜਤਾਲ ਆ ਕੋਚ ਦਾ ਹੀ ਭੁੱਖ ਹੜਤਾਲ ਤੇ ਬੈਨ ਮਜ਼ਦੂਰ ਹੀ ਐ ਧੰਨਵਾਦ ਮ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਪੰਜਾਬ ਦੀ ਮਜ਼ਦੂਰੀਆਂ ਦੂਜੇ ਸੂਬਿਆਂ ਨਾਲ ਬਹੁਤ ਘੱਟ ਹੈ ਜਿਹੜੀ ਕਿ ਹਰਿਆਣਾ ਵਿੱਚ 2 ਰੁਪਏ ਦਾ ਫਰਕ ਹੈ ਇਸ ਕਰਕੇ ਜੇ ਮਜ਼ਦੂਰੀ ਇੱਥੇ ਘੱਟ ਮਿਲਦੀ ਹੈ ਤੇ ਬਿਹਾਰ ਚ ਜਾਂ ਪ੍ਰਵਾਸੀ ਮਜ਼ਦੂਰ ਸਾਥੀ ਪੰਜਾਬ ਚ ਆ ਕੇ ਕੋਈ ਰਾਜੀ ਨਹੀਂ ਦੂਜੀਆਂ ਕੰਟਰੀਆਂ ਜਾਂਦੇ ਬੰਦੇ ਅਪਰਦੇ ਜਾਂਦੇ ਜਾਂ ਹਰਿਆਣਾ ਚ ਜਾਂਦੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਰਿਕਵੈਸਟ ਕਰਦਾ ਆਂ ਕਿ ਸਾਡੀਆਂ ਮਜ਼ਦੂਰੀਆਂ ਦੂਜੇ ਸੂਬਿਆਂ ਨਾਲ ਬਰਾਬਰ ਕੀਤੀਆਂ ਜਾਣ ਜੋ ਕਿ ਅਸੀਂ ਵੀ ਮਤਲਬ ਮਜ਼ਦੂਰ ਪੂਰੇ ਮਿਲ ਸਕਣ ਤੇ ਮਜ਼ਦੂਰੀ ਪੂਰੀ ਮਿਲ ਸਕੇ ਤਾਂ ਕੋਈ ਸ਼ਿਕਾਇਤ ਨਹੀਂ ਤੇ ਤੁਹਾਨੂੰ ਹੋ ਰਿਹਾ ਸੁਣ ਲੈ ਕਿੰਨੀ ਮਜ਼ਦੂਰੀ ਮਿਲ ਰਹੀ ਹੈ ਪੰਜਾਬ ਸਰਕਾਰ ਤੋਂ 1 ਰੁਪਏ 90 ਪਾਈ ਦੂਜੇ ਨੂੰ ਘਾਟੇ ਤੋ ਤੁਹਾਡੀ ਕੀ ਮੰਗ ਕਿੰਨੀ ਚਾਹੀਦੀ ਆ ਅਸੀਂ 25% ਵਾਧਾ ਸਾਡੇ ਪੰਜਾਬ ਪ੍ਰਧਾਨ ਦੇ ਕਹਿ ਇਸ ਮੈਂ ਤੁਲੀ ਨੇ 25% ਵਾਧਾ ਲੈ ਕੇ ਦਿੱਤਾ ਦਾ ਕਿ ਜਿੰਨੀ ਮਜ਼ਦੂਰੀ ਹੈ ਉਸ ਤੋਂ 25% 25% ਵਾਧਾ ਕੀਤਾ ਜਾਵੇ ਤੇ ਬਾਕੀ ਜਗ੍ਹਾ ਮੰਡੀਆਂ ਚ ਵੀ ਇੰਨੀ ਮਜ਼ਦੂਰੀ ਪੰਜਾਬ ਚ ਮਜ਼ਦੂਰੀ ਇੱਕੋ ਜਿਹੀ ਹੈ ਤੁਹਾਨੂੰ ਜਾਓ ਦੇ ਵੱਖ ਸਟੇਟਾਂ ਦੇ ਬਾਰੇ ਦੂਜੇ ਸਟੇਟਾਂ ਚ ਵਾਧਾ ਹੈ ਵਾਧਾ ਬਹੁਤ ਫਲੇ ਵਿਤ ਕਰਾਉ ਕਿਉਂ ਹੋ ਰਿਹਾ ਦੇਸ਼ ਤਾਂ ਇੱਕ ਹੀ ਹੈ ਹਾਂਜੀ ਦੇਸ਼ ਤਾਂ ਇੱਕ ਹੈ ਵਿਤ ਕਰਾਏ ਪੰਜਾਬ ਸਰਕਾਰ ਪਤਾ ਨਹੀਂ ਮੋਦੀ ਪਤਾ ਨਹੀਂ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਕੋਈ ਮਦਦ ਕਰਦਾ ਲੇਬਰ ਦੀ ਕਿਉਂ ਨਹੀਂ ਮੰਤ ਕਰਦਾ ਅਸੀਂ ਚਾਰ ਪੰਜ ਸਾਲ ਤੋਂ ਖੜਾ ਰਿਹਾ ਕਿਸਮਤ ਤੁਲੀ ਪੰਜਾਬ 'ਚ ਲੜਾਈ ਲੜਾਈ ਕਰਦਾ ਰਹਿਣਾ ਮੰਡੀਆਂ ਬੰਦ ਕਰਦਾ ਇਹਦੇ ਖੁੱਲ ਜਾਂਦੀਆਂ ਇਹਦੇ ਬੰਦ ਹੋਣੀਆਂ ਪੂਰਾ ਲੇਬਰ ਦਾ ਵੀ ਸਹਿਯੋਗ ਨਹੀਂ ਦੀ ਜਿਸ ਕਰਕੇ ਮਜ਼ਦੂਰੀ ਜ ਨਹੀਂ ਵਧਦਾ ਅਜ ਦੀ ਪੂਰਾ ਇਤਫਾਕ ਸਾਰੇ ਪੰਜਾਬ 'ਚ ਕੀਤਾ ਹੈ ਉਹ ਆਰਧੀਆਂ ਦੇ ਸਹਿਯੋਗ ਨਾਲ ਵੀ ਅਸੀਂ ਪੂਰੀ ਕੰਮ ਆਪਣੀ ਹੜਾ ਨੂੰ ਕੰਮ ਜਬ ਕਰਾਂਗੇ ਤੇ ਮਜ਼ਦੂਰੀਆਂ ਲੈ ਕੇ ਛੱਡਾਂਗੇ ਧੰਨਵਾਦ ਹਾਂਜੀ ਸਰ ਕੀ ਨਾਂ ਤੁਹਾਡਾ ਰਣਜੀਤ ਸਿੰਘ ਜੀ ਠੀਕ ਹੈ ਜੀ ਸਰ ਅੱਜ ਤੁਸੀਂ ਧਰਨਾ ਦੇ ਰਹੇ ਹੋ ਮੰਡੀ 'ਚ ਬੈਠੇ ਸਾਰੇ ਆੜਤੀ ਤੇ ਮਜ਼ਦੂਰ ਵਰਗ ਨਾਲ ਕੀ ਤੁਹਾਡੀਆਂ ਮੰਗਾਂ ਹਨ ਸਾਡੀ ਪਹਿਲੀ ਤੇ ਮੰਗਿਆ ਜੀ ਵੀ ਸਾਡੀ ਜਿਹੜੀ ਆੜਤ ਹੈ ਉਹ 2.5% ਜਿਵੇਂ ਪਹਿਲੇ ਸੀ ਉਵੇਂ ਹੀ ਕਰਤੀ ਹੈ ਦੂਸਰੀ ਮੰਗ ਸਾਡੀ ਲੇਬਰ ਦੀ ਆ ਵੀ ਲੇਬਰ ਦੀ ਜਿਹੜੀ ਲੇਬਰ ਹੈ ਇਹ ਜਰੂਰ ਪਹਿਲੇ ਨਾਲ ਡਿਊਟੀ ਜਰੂਰ ਕਰਨੀ ਚਾਹੀਦੀ ਹੈ ਇਸ ਤੋਂ ਲਵਾ ਹੋਰ ਤੁਹਾਡੀਆਂ ਕੀ ਪੈਂਡਿੰਗ ਮੰਗਾ ਹਨ ਹੋਰ ਸਾਡੀਆਂ ਪੈਂਡਿੰਗ ਮੰਗਾ ਸਾਡੇ ਸਾਡੇ ਪੈਸੇ ਜਿਹੜੇ ਅੱਢ ਦੇ ਪੁਰਾਣੇ ਬਕਾਇਆ ਸਰਕਾਰ ਵੱਲ ਪਿਆ ਉਹ ਸਾਨੂੰ ਦੇ ਦੇ ਕਿੰਨੇ ਚਿਰ ਦਾ ਬਕਾਇਆ ਹੈ ਇਹ ਬਕਾਇਆ ਤਾਂ ਸਾਡਾ 5-6 ਸਾਲ ਦਾ ਪਿਆ ਜੀ ਇਹਨਾਂ 50 ਕਰੋੜ ਰੁਪਏ ਸਾਡਾ ਬਣਦਾ ਹੈ ਇਹ ਕਾਰਨ ਕੀ ਆ ਜਿਹੜਾ ਨਾ ਨਾ ਸਰਕਾਰ ਕਿਉਂ ਨਹੀਂ ਬਕਾਇਆ ਕੁਰੀ ਕਰਦੀ ਸਰਕਾਰਾਂ ਬਾਦਸ਼ਾਹ ਜੀ ਉਹ ਤੁਸੀਂ ਆਹ ਹੁਣ ਏਸੀ ਕਰਕੇ ਤੁਸੀਂ ਉਹਨਾਂ ਦਵਾੜੇ ਕੀ ਭਾਈ ਸਾਡਾ ਦਿਓ ਪਿਛਲਾ ਬਕਾਇਆ ਗਾਂ ਸਾਨੂੰ ਦਿਓ ਅੱਜ ਤੁਸੀਂ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਹੜਤਾਲ ਕੀਤੀ ਆੜਤੀਆਂ ਨੇ ਤੇ 15 ਤਰੀਕ ਨੂੰ ਪੰਚਾਇਤੀ ਚੋਣਾਂ ਨੇ ਤੇ ਨੁਕਸਾਨ ਨਹੀਂ ਹੋਏਗਾ ਸਰਕਾਰ ਨੂੰ ਸਰਕਾਰ ਨੂੰ ਨੁਕਸਾਨ ਤਾਂ ਹੋਏਗਾ ਹੀ ਇਹਨਾਂ ਗੱਲਾਂ ਦਾ ਜੋ ਸਾਡੇ ਨਾਲ ਨਿਭੜੇ ਸਹੀ ਤੇ ਵੀ ਸਰਕਾਰ ਦੇ ਨਾਲ ਹੈ ਜੇ ਸਾਡੇ ਨਾਲ ਸਰਕਾਰ ਨੇ ਨਿਭਣੀ ਤਾਂ ਹੀ ਸਰਕਾਰ ਨਾਲ ਕੋਈ ਹੋਣਾ ਤੁਸੀਂ ਅਨਮਿੱਥੇ ਸਮੇਂ ਲਈ ਅੱਜ ਹੜਤਾਲ ਕੀਤੀ ਕੋਈ ਸਰਕਾਰ ਦਾ ਸੁਨੇਹਾ ਆਇਆ ਤੁਹਾਡੀ ਮੰਗਾ ਮੰਨਣ ਅੱਜ ਪਹਿਲਾਂ ਦੇਣਾ ਜੀ ਦੇਖੋ ਕੀ ਕਰਦੀ ਸਰਕਾਰ ਠੀਕ ਜੀ ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਕੀ ਤੁਹਾਡੇ ਅਗਲੇ ਪ੍ਰੋਗਰਾਮ ਹੋਣਗੇ ਫਿਰ ਅਸੀਂ ਸਲਾਹ ਕਰਾਂਗੇ ਸਾਰੇ ਸਾਰੇ ਪੰਜਾਬ ਲੈਵਲ ਤੇ ਬੈਠ ਕੇ ਧਰਨਾ ਜਾਈ ਵਿਖਾਂਗੇ ਇਹ ਹੁੰਦਾ ਧਰਨਾ ਤੁਹਾਡਾ ਕੋਈ ਤਾਂ ਚੱਲੇਗਾ ਇਹ ਵੀ ਮੇਰੇ ਅਨਮਿੱਥੇ ਤਵੇ ਲਈ ਜੇ ਸਰਕਾਰ ਨਹੀਂ ਗੱਲ ਕਰਦੀ ਹੈ ਤੇ ਚੱਲ ਚਲੀ ਜਾਣਾ ਠੀਕ ਹੈ ਧੰਨਵਾਦ ਜੀ